Punjab ਦੇ ਵਿੱਚ ਹਥਿਆਰਾਂ ਦੇ ਲਾਇਸੈਂਸ ਰੱਦ ਕੀਤੇ ਜਾਣਗੇ। Punjab Police ਨੇ Punjab ਸਰਕਾਰ ਨੂੰ ਲਗਭਗ 7000 ਹਥਿਆਰਾਂ ਦੇ ਲਾਇਸੈਂਸ ਰੱਦ ਕਰਨ ਦੀ ਸਿਫਾਰਿਸ਼ ਕਰ ਦਿੱਤੀ ਹੈ। ਯਾਨੀ ਕਿ ਹਥਿਆਰਾਂ ਦੇ ਸ਼ੌਕੀਨ ਹੁਣ Punjab Police ਦੇ ਨਿਸ਼ਾਨੇ ਤੇ ਨੇ। ਜਾਣਕਾਰੀ ਮੁਤਾਬਿਕ ਉਹਨਾਂ ਲਾਇਸੈਂਸਾਂ ਨੂੰ ਰੱਦ ਕੀਤਾ ਜਾਵੇਗਾ ਜਿਨ੍ਹਾਂ ਦੀ ਸ਼ਮੂਲੀਅਤ ਵਿਆਹਾਂ ਦੇ ਵਿੱਚ ਫਾਇਰਿੰਗ ਜਾਂ ਫਿਰ ਕਿਸੇ ਨੂੰ ਧਮਕਾਉਣ ਅਤੇ ਹੋਰ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਜਿਨ੍ਹਾਂ ਨੇ ਇਸਤੇਮਾਲ ਹੈ ਜਿਹੜਾ ਹਥਿਆਰਾਂ ਦਾ ਜਾਂ ਫਿਰ ਗਲਤ ਵਰਤੋਂ ਹੈ ਜਿਹੜੀ ਉਹ ਸਾਹਮਣੇ ਆਈ ਹੈ, ਉਹਨਾਂ ਹਥਿਆਰਾਂ ਦੇ ਲਾਇਸੈਂਸਾਂ ਨੂੰ ਰੱਦ ਕੀਤਾ ਜਾਵੇਗਾ। ਸੋ Punjab ਦੇ ਵਿੱਚ ਹੁਣ ਨਵੀਂ ਇਹ ਰਿਪੋਰਟ ਹੈ। Punjab Police ਨੇ ਸੂਬਾ ਸਰਕਾਰ ਨੂੰ ਲਗਭਗ 7000 ਹਥਿਆਰਾਂ ਦੇ ਲਾਇਸੈਂਸ ਰੱਦ ਕਰਨ ਦੀ ਸਿਫਾਰਿਸ਼ ਕਰ ਦਿੱਤੀ ਹੈ। ਮਾਰਚ 2023 ਵਿੱਚ Punjab ਸਰਕਾਰ ਨੇ 803 ਹਥਿਆਰ ਲਾਇਸੈਂਸ ਰੱਦ ਕੀਤੇ ਸਨ। ਪੰਜਾਬੀ ਟ੍ਰਿਬਿਊਨ 'ਚ ਛਪੀ ਰਿਪੋਰਟ ਮੁਤਾਬਿਕ ਵਿਸ਼ੇਸ਼ ਡੀਜੀਪੀ ਅਰਪਿਤ ਸ਼ੁਕਲਾ ਨੇ ਕਿਹਾ ਹੈ ਕਿ ਇਹਨਾਂ ਲਾਇਸੈਂਸ ਧਾਰਕਾਂ ਦੀ ਸੋਸ਼ਲ ਮੀਡੀਆ ਉੱਤੇ ਹਥਿਆਰਾਂ ਦਾ ਗੁਣਗਾਨ ਕਰਨ, ਵਿਆਹਾਂ ਜਾਂ ਹੋਰ ਥਾਵਾਂ ਤੇ ਜਸ਼ਨ ਵਜੋਂ ਗੋਲੀਬਾਰੀ ਕਰਨ, ਧਮਕੀ ਦੇਣ ਜਾਂ ਅਪਰਾਧਿਕ ਗਤੀਵਿਧੀਆਂ ਲਈ ਹਥਿਆਰ ਵਰਤਣ ਦੀਆਂ ਘਟਨਾਵਾਂ ਵਿੱਚ ਸ਼ਮੂਲੀਅਤ ਪਾਈ ਗਈ ਹੈ। ਪੁਲਿਸ ਲਗਭਗ ਬੀਤੇ 1.5 ਸਾਲਾਂ ਤੋਂ ਗੀਤਾਂ ਵਿੱਚ ਲਾਇਸੈਂਸ ਹਥਿਆਰਾਂ ਦੀਆਂ ਤਸਵੀਰਾਂ ਪੋਸਟ ਕਰਕੇ ਬੰਦੂਕਾਂ ਸੱਭਿਆਚਾਰ ਦਾ ਗੁਣਗਾਨ ਕਰਨ ਦੀਆਂ ਘਟਨਾਵਾਂ ਦੀ ਨਿਗਰਾਨੀ ਕਰ ਰਹੀ ਹੈ। ਹਰ ਜਸ਼ਨ ਜਾਂ ਗੋਲੀਬਾਰੀ ਦੀ ਘਟਨਾ ਦੀ ਜਾਂਚ ਹੁੰਦੀ ਹੈ ਅਤੇ ਅਜਿਹਾ ਮਾਮਲਾ ਸਾਹਮਣੇ ਆਉਣ ਤੇ ਲਾਇਸੈਂਸ ਧਾਰਕ ਦਾ ਹਥਿਆਰ ਰੱਖਣ ਦਾ ਅਧਿਕਾਰ ਖਤਮ ਹੋ ਜਾਂਦਾ ਹੈ। ਸੋ ਡੀਜੀਪੀ ਨੇ ਕਿਹਾ ਹੈ ਕਿ ਇਹ ਮੰਦਭਾਗਾ ਹੈ ਕਿ ਲੋਕ ਗੈਂਗਸਟਰਾਂ ਦਾ ਗੁਣਗਾਨ ਕਰਨ ਵਾਲੇ ਗੀਤ ਸੁਣਦੇ ਨੇ, ਜਿਸ ਵਿੱਚ ਉਹਨਾਂ ਨੂੰ ਹਥਿਆਰ ਲਹਿਰਾਉਂਦੇ ਅਤੇ ਗੋਲੀਬਾਰੀ ਕਰਕੇ ਦਿਖਾਇਆ ਜਾਂਦਾ ਹੈ। Punjab ਵਿੱਚ ਬੰਦੂਕ ਸੱਭਿਆਚਾਰ ਤੋਂ ਸਭ ਜਾਣੂ ਨੇ। Punjab ਵਿੱਚ ਲਗਭਗ 3.46 ਲੱਖ ਹਥਿਆਰ ਲਾਇਸੈਂਸ ਨੇ, ਜਿਨ੍ਹਾਂ ਕੋਲ ਸਮੂਹਿਕ ਤੌਰ ਤੇ 4.3 ਲੱਖ ਤੋਂ ਵੱਧ ਰਜਿਸਟਰਡ ਹਥਿਆਰ ਨੇ। ਇਹ ਇਸ ਨੂੰ ਭਾਰਤ ਵਿੱਚ ਆਬਾਦੀ ਦੇ ਮੁਕਾਬਲੇ ਲਾਇਸੈਂਸ ਹਥਿਆਰ ਰੱਖਣ ਵਾਲਿਆਂ ਦੀ ਸਭ ਤੋਂ ਵੱਧ ਗਿਣਤੀ ਵਾਲਾ ਸੂਬਾ ਬਣਾਉਂਦਾ ਹੈ। ਯਾਨੀ ਕਿ ਪੂਰੇ ਭਾਰਤ ਵਿੱਚੋਂ ਸਭ ਤੋਂ ਵੱਧ ਜੇਕਰ ਹਥਿਆਰ ਕਿਸੇ ਕੋਲ ਨੇ ਤਾਂ ਉਹ Punjab ਦੇ ਲੋਕਾਂ ਕੋਲ ਨੇ। ਸੋ ਹੁਣ Punjab Police ਦੇ ਨਿਸ਼ਾਨੇ ਤੇ ਹਥਿਆਰਾਂ ਦੇ ਸ਼ੌਕੀਨ ਆ ਗਏ ਨੇ। ਲਗਭਗ 7000 ਹਥਿਆਰਾਂ ਦੇ ਲਾਇਸੈਂਸਾਂ ਨੂੰ ਰੱਦ ਕਰਨ ਦੀ ਸਿਫਾਰਿਸ਼ ਹੈ ਜਿਹੜੀ ਉਹ Punjab Police ਨੇ Punjab ਸਰਕਾਰ ਕੋਲ ਕੀਤੀ ਹੈ। ਪਿਛਲੇ 2023 ਵਿੱਚ Punjab ਸਰਕਾਰ ਨੇ ਲਗਭਗ 803 ਹਥਿਆਰਾਂ ਦੇ ਲਾਇਸੈਂਸ ਰੱਦ ਕੀਤੇ ਸਨ।